ਦੋਸਤੋ, ਬਿਲਗਾ ਦੇ ਵਿੱਚ ਲਗਾਤਾਰ ਮੀਂਹ ਪੈਣ ਕਾਰਨ ਛੱਪੜ ਨੱਕੋ ਨੱਕ ਭਰ ਕੇ ਹੁਣ ਖੇਤਾਂ ਦਾ ਪਾਣੀ ਇੱਕ ਹੋ ਗਿਆ ਹੈ। ਇਸ ਤੇ ਗੱਲ ਕਰਾਂਗੇ। ਬਿਲਗਾ ਤੋਂ ਥੰਮਣਵਾਲ ਸੜਕ ਧੱਸਣ ਦੀ ਵੀ ਚਰਚਾ ਕਰਾਂਗੇ। ਅੱਜ ਇਸ ਬਾਰੇ ਗੱਲ ਕਰਾਂਗੇ। ਇਸ ਤੋਂ ਪਹਿਲਾਂ ਆਓ ਪੰਜਾਬ ਦੇ ਹਾਲਾਤਾਂ ਤੇ ਗੱਲ ਕਰ ਲੈਂਦੇ ਹਾਂ। ਜਿਵੇਂ ਮਾਝਾ ਖੇਤਰ ਹੜ੍ਹਾਂ ਦੀ ਲਪੇਟ ਵਿੱਚ ਆਉਣ ਕਰਕੇ 8 ਜ਼ਿਲ੍ਹਿਆਂ ਦੇ 1312 ਪਿੰਡ ਪ੍ਰਭਾਵਿਤ ਹੋ ਚੁੱਕੇ ਨੇ, ਜਦੋਂ ਕਿ 24 ਮੌਤਾਂ ਹੋਣ ਦੀ ਖਬਰ ਹੈ। 14,936 ਲੋਕਾਂ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚੋਂ ਬਾਹਰ ਕੱਢ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ। ਕਿੰਨਾ ਕੁ ਨੁਕਸਾਨ ਹੋ ਗਿਆ, ਅਜੇ ਹਿਸਾਬ ਲੱਗਣਾ ਹੈ। ਪਸ਼ੂ, ਜਾਨਵਰ, ਪੰਛੀ ਕਿੰਨੇ ਕੁ ਜਾਨ ਗਵਾ ਚੁੱਕੇ ਹੈ, ਕੁਦਰਤ ਹੀ ਜਾਣਦੀ ਹੈ। ਮਾਲਵੇ ਵਿੱਚ ਘੱਗਰ ਨਦੀ ਅਤੇ ਟਾਂਗਰੀ ਨਦੀ ਵਿੱਚ 20 ਤੋਂ 21 ਕਿਊਸਿਕ ਪਾਣੀ ਵਗ ਰਿਹਾ ਹੈ, ਜਿਸ ਨੂੰ ਲੈ ਕੇ ਸਰਕਾਰ ਨੇ ਮਾਲਵੇ ਵਿੱਚ ਅਲਰਟ ਕਰ ਦਿੱਤਾ ਹੈ, ਪਟਿਆਲਾ, ਸੰਗਰੂਰ ਤੇ ਮਾਨਸਾ ਵਿੱਚ। ਤੇ ਆਓ, ਜਦੋਂ ਪੰਜਾਬ ਵਿੱਚ ਇਹ ਕੁਦਰਤ ਦਾ ਕਹਿਰ ਹੈ ਤੇ ਹੁਣ ਆਓ ਬਿਲਗੇ ਦੀ ਗੱਲ ਕਰ ਲੈਂਦੇ ਹਾਂ। ਪਿਛਲੇ 2 ਦਿਨਾਂ ਤੋਂ ਰਾਹਤ ਮਿਲੀ ਸੀ, ਪਰ ਬੀਤੀ ਰਾਤ ਲਗਾਤਾਰ ਮੋਹਲੇਧਾਰ ਬਾਰਿਸ਼ ਸ਼ੁਰੂ ਹੋਈ। ਅੱਜ ਸਵੇਰ ਤੱਕ ਛੱਪੜਾਂ ਦੇ ਲੈਵਲ ਨੂੰ ਉੱਪਰ ਚੱਕ ਦਿੱਤਾ ਇਸ ਬਾਰਿਸ਼ ਨੇ। ਬੇਸ਼ੱਕ ਨਗਰ ਪੰਚਾਇਤ ਬਿਲਗਾ ਵੱਲੋਂ ਪੰਪ ਲਗਾ ਕੇ ਪਾਣੀ ਖੇਤਾਂ ਵਿੱਚ ਸੁੱਟਿਆ ਜਾ ਰਿਹਾ, ਪਰ ਇਸ ਵਾਰ ਬਾਰਿਸ਼ ਰਿਕਾਰਡ ਤੋੜ ਪੈ ਰਹੀ ਹੈ, ਜਿਸ ਕਰਕੇ ਦੋ ਛੱਪੜ ਜ਼ਿਆਦਾ ਭਰ ਕੇ ਲੋਕਾਂ ਦੇ ਘਰਾਂ ਵਿੱਚ ਪਾਣੀ ਪਹੁੰਚ ਰਿਹਾ ਹੈ। ਇੱਕ ਉਹ ਸਮਾਂ ਸੀ ਜਦੋਂ ਗ੍ਰਾਮ ਪੰਚਾਇਤ ਹੋਇਆ ਕਰਦੀ ਸੀ ਬਿਲਗੇ ਵਿੱਚ, ਕੋਈ ਪ੍ਰਬੰਧ ਨਹੀਂ ਹੁੰਦਾ ਸੀ। ਅੱਜ ਛੱਪੜ ਖਾਲੀ ਕਰਨ ਲਈ ਥਾਂ ਥਾਂ ਪੰਪ ਲੱਗੇ ਨੇ, ਪਰ ਕੁਦਰਤ ਅੱਗੇ ਕੋਈ ਜ਼ੋਰ ਨਹੀਂ ਚੱਲ ਰਿਹਾ। ਸਭ ਖੱਬੀ ਖਾਨ ਚੁੱਪ ਹਨ, ਕੋਈ ਤਾਕਤ ਦਿਸ ਨਹੀਂ ਰਹੀ ਜੋ ਪੰਜਾਬ ਨੂੰ ਇਸ ਦੁਖਾਂਤ ਵਿੱਚੋਂ ਕੱਢ ਸਕੇ। ਅਗਲੀ ਗੱਲ ਬਿਲਗੇ ਨਾਲ ਹੀ ਸੰਬੰਧਿਤ ਕਰਦੇ ਹਾਂ ਕਿ ਬਿਲਗੇ ਤੋਂ ਥੰਮਣਵਾਲ ਰੋਡ ਤੇ ਸੜਕ ਧੱਸਣ ਦੀ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਆ, ਬੜੇ ਸਵਾਲ ਖੜ੍ਹੇ ਹੋ ਰਹੇ ਆ। ਇਸ ਨੂੰ ਲੈ ਕੇ, ਕੰਮ ਦੇ ਮਿਆਰ ਨੂੰ ਲੈ ਕੇ ਗੱਲ ਕਰਨੀ ਬਣਦੀ ਹੈ। ਅੱਜ ਜੋ ਛੱਪੜਾਂ ਦੇ ਹਾਲਾਤ ਹਨ, ਉਹਨਾਂ ਨੂੰ ਸੁਧਾਰਨ ਦਾ ਮੈਨੂੰ ਰਵਾਇਤੀ ਪਾਰਟੀਆਂ ਕੋਲ ਪਿਛਲੇ ਸਮੇਂ ਵਿੱਚ ਕੋਈ ਵੀ ਪ੍ਰੋਗਰਾਮ ਨਜ਼ਰ ਨਹੀਂ ਆਇਆ। ਵਿਧਾਇਕ ਇੰਦਰਜੀਤ ਕੌਰ ਮਾਨ ਇਹ ਸਕੀਮ ਲੈ ਕੇ ਆਈ ਹੈ, ਜੋ ਅੱਠ ਛੱਪੜਾਂ ਨੂੰ ਜੋੜ ਕੇ ਗੰਦਾ ਪਾਣੀ ਥੰਮਣਵਾਲ ਸੜਕ ਤੇ ਬਣ ਰਹੇ ਟਰੀਟਮੈਂਟ ਪਲਾਂਟ ਨੂੰ ਜਾਣਾ, ਜਿੱਥੇ ਜਾਣ ਲਈ 4 ਫੁੱਟੇ ਪਾਈਪ ਪੱਤੀ ਨੀਲੋਵਾਲ ਤੋਂ ਥੰਮਣਵਾਲ ਤੱਕ 20-22 ਫੁੱਟ ਡੂੰਘੇ ਪਾਏ ਗਏ ਸਨ।
20 ਫੁੱਟ ਮਿੱਟੀ ਮੁੜ ਪਾਈ ਗਈ, ਜਿਸ ਨੂੰ ਲੈ ਕੇ ਸੀਵਰੇਜ ਕੰਪਨੀ ਸੜਕ ਬਣਾਉਣ ਲਈ ਤਿਆਰ ਨਹੀਂ ਸੀ। ਬੜਾ ਰੌਲਾ ਪਿਆ ਕਿ ਸਾਰਾ ਬਿਲਗਾ ਪੁੱਟ ਸੁੱਟਿਆ, ਜਿੰਨੀ ਪਾਈਪਲਾਈਨ ਪੈ ਚੁੱਕੀ ਆ। ਜੇ ਉੱਤੇ ਗੱਲ ਕਰਨੀ ਹੋਵੇ, ਹੁਣ ਤੱਕ ਜਿੰਨਾ ਹਿੱਸਾ ਇਹ ਧਸਿਆ ਹੈ, ਕੁਝ ਵੀ ਨਹੀਂ ਹੈ, ਕਿਉਂਕਿ ਇੱਥੇ ਜਿੰਨੀ ਪਾਈਪ ਬਿਲਗੇ ਦੇ ਵਿੱਚ ਡੂੰਘੀ ਕਰਕੇ ਪਾਈ ਆ, ਹੋ ਸਕਦਾ ਕਿਤਿਓਂ ਵੀ ਕੋਈ ਰਸਤਾ, ਕੋਈ ਸੜਕ ਕਿਤਿਓਂ ਵੀ ਧੱਸ ਸਕਦੀ ਹੈ। ਉਹ ਸਮਾਂ ਯਾਦ ਆ ਰਿਹਾ ਜਦੋਂ ਸੜਕਾਂ ਬਾਰੇ ਚਰਚਾ ਸੀ, ਜਿਸ ਨੂੰ ਲੈ ਕੇ ਸੜਕਾਂ ਬਣਾਉਣ ਦੀ ਸਾਰੇ ਪਾਸੇ ਚਰਚਾ ਚੱਲਦੀ ਸੀ ਕਿ ਇਹ ਸਵਾਲ ਖੜ੍ਹੇ ਕਰਨ ਵਾਲਿਆਂ ਦੇ ਟਾਈਮ ਇਹ ਕੰਮ ਸ਼ੁਰੂ ਹੋਇਆ ਹੁੰਦਾ, ਫਿਰ ਕੀ ਜਵਾਬ ਸੀ? ਹਾਂ, ਇਹ ਜ਼ਰੂਰ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ। ਪਹਿਲਾਂ ਇਸ ਸੀਵਰੇਜ ਪੈਣ ਸਮੇਂ ਪੱਤੀ ਮਹਿਣਾ ਵਿੱਚ ਇੱਕ ਵਿਅਕਤੀ ਜਾਨ ਗਵਾ ਚੁੱਕਾ ਹੈ। ਬਿਲਗਾ ਵਾਸੀਆਂ ਨੇ ਕੀ ਸਹਿਯੋਗ ਕੀਤਾ ਸੀ, ਉਹ ਸਾਨੂੰ ਅੱਜ ਵੀ ਯਾਦ ਹੈ। ਵਿਰੋਧ ਕਰਨਾ ਬਹੁਤ ਜ਼ਰੂਰੀ ਹੈ, ਮੁੱਦਾ ਚੁੱਕਣਾ ਵੀ ਬਹੁਤ ਜ਼ਰੂਰੀ ਹੈ, ਪਰ ਕੁਦਰਤੀ ਆਫਤ ਨੂੰ ਦੇਖਦਿਆਂ ਹੋਇਆਂ ਲੱਗ ਰਿਹਾ ਹੈ ਕੋਈ ਚਾਰਾ ਨਹੀਂ ਚੱਲ ਰਿਹਾ ਹੈ। ਅਗਰ ਲਗਾਤਾਰ ਬਾਰਿਸ਼ ਜਾਰੀ ਰਹੀ ਤੇ ਦੂਸਰੇ ਪਾਸੇ ਭਾਖੜਾ ਡੈਮ ਤੋਂ ਜ਼ਿਆਦਾ ਪਾਣੀ ਛੱਡਣਾ ਸ਼ੁਰੂ ਹੋ ਗਿਆ ਤਾਂ ਮੁਸੀਬਤਾਂ ਦੇ ਪਹਾੜ ਹੋਰ ਸ਼ੁਰੂ ਹੋ ਸਕਦੇ ਆ। ਦੋਸਤੋ, ਇਸ ਵਾਰ, ਇਸ ਵੇਲੇ ਪੰਜਾਬ ਦੇ ਵਿੱਚ ਕੋਈ ਅਜਿਹੀ ਸ਼ਕਤੀ, ਕੋਈ ਖੱਬੀ ਖਾਨ ਨਜ਼ਰ ਨਹੀਂ ਆ ਰਿਹਾ ਜਿਹੜਾ ਪੰਜਾਬ ਨੂੰ ਮੌਜੂਦਾ ਹਾਲਾਤ ਤੋਂ ਬਚਾ ਲਵੇ, ਮੌਜੂਦਾ ਹਾਲਾਤ ਵਿੱਚੋਂ ਕੱਢ ਲਵੇ। ਕੇਂਦਰ ਸਰਕਾਰ ਅਜੇ ਚੁੱਪੀ ਨਹੀਂ ਤੋੜ ਰਿਹਾ। ਸੋ ਦੋਸਤੋ, ਘਾਣ ਲੋਕਾਂ ਦਾ ਹੋ ਰਿਹਾ ਹੈ। ਲੀਡਰ ਚਾਹੇ ਵਿਰੋਧੀ ਧਿਰ ਹੈ, ਚਾਹੇ ਸੱਤਾ ਧਿਰ ਹੈ, ਲੀਡਰਾਂ ਦੇ ਬਿਆਨ ਲੋਕਾਂ ਦਾ ਢਿੱਡ ਨਹੀਂ ਭਰ ਸਕਦੇ। ਦੋਸਤੋ, ਵਿਕਾਸ ਤੇ ਵਿਨਾਸ਼ ਇਕੱਠੇ ਚੱਲਦੇ ਨੇ। ਜਿੱਥੇ ਵਿਕਾਸ ਹੋਣਾ ਹੈ, ਉੱਥੇ ਕਿਤੇ ਨਾ ਕਿਤੇ ਰਹਿ ਗਈਆਂ ਕਮੀਆਂ ਜਿਹੜੀਆਂ ਆ, ਉਹ ਵੀ ਮੂੰਹ ਚੜਾਉਂਦੀਆਂ। ਅੱਜ ਸਾਡੇ ਸਾਹਮਣੇ ਹੈ, ਜਿਵੇਂ ਪਿਛਲੇ ਦਿਨੀਂ ਇੱਕ ਡੈਮ ਦੇ ਜਿਸ ਤਰ੍ਹਾਂ ਗੇਟ, ਚਾਰ ਗੇਟ ਪਾਣੀ ਵਿੱਚ ਵਹਿ ਗਏ ਸੀ, ਉਹ ਵੀ ਸਾਡੇ ਸਾਹਮਣੇ ਹੈ। ਜਿਵੇਂ ਦੇਸ਼ ਦੇ ਅੰਦਰ ਬੜੇ ਬੜੇ ਪੁਲ ਇਸ ਹੜ੍ਹ ਦੇ ਅੰਦਰ ਵਹਿ ਜਾਣ, ਵੀ ਸਾਡੇ ਸਾਹਮਣੇ ਹੈ। ਹਾਂ, ਇਹ ਜ਼ਰੂਰ ਹੈ ਕਿ ਬਿਲਗੇ ਦੇ ਵਿੱਚ ਇਹ ਜਿਹੜੀ ਸੜਕ ਧੱਸੀ ਹੈ, ਇਹ ਹੋਰ ਵੀ ਕਿਤੇ ਧੱਸ ਸਕਦੀ ਹੈ। ਇਹਦੇ ਤੋਂ ਕੋਈ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹ ਜੋ ਕੰਮ ਹੋਇਆ ਹੈ, ਇਹ ਡੂੰਘੀ ਪਾਈਪਲਾਈਨ ਪਈ ਹੈ, ਕਿਤਿਓਂ ਵੀ ਪਾਣੀ ਥੱਲੇ ਜਾ ਸਕਦਾ ਹੈ, ਕਿਤਿਓਂ ਵੀ ਸੜਕ ਜਿਹੜੀ ਆ ਉਹ ਵਹਿ ਸਕਦੀ ਆ। ਦੋਸਤੋ, ਦੇਖ ਕੇ ਚੱਲਣਾ ਚਾਹੀਦਾ ਹੈ, ਕਾਹਲੀ ਨਹੀਂ ਕਰਨੀ ਚਾਹੀਦੀ, ਕਿਉਂਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ, ਕਿਸੇ ਦਾ ਮਕਾਨ ਦਾ, ਕਿਸੇ ਘਰ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online channel. ਦੇਖਦੇ ਰਹੋ।